ਖਤਰਨਾਕ ਕੇਨਰ ਦੀ ਕਰਤੂਤ ਜਿਸ ਘਰੇ ਵਦਾਈ ਮੰਗਣ ਚਾਹੁੰਦਾ ਸੀ ਉੱਥੇ ਹੀ ਬਾਤ ਚ ਦੇਂਦਾ ਸੀ ਵਾਰਦਾਤ ਨੂੰ ਅੰਜਾਮ ਮਾਛੀਵਾੜਾ ਪੁਲਿਸ ਵੱਲੋਂ ਇੱਕ ਲੁੱਟਖੋਹ ਦੀ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਗਿਰੋਹ ਨੂੰ ਕਾਬੂ ਕਰਨ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ ਜਿਸ ਵਿੱਚ ਸਰਗਨਾਰੇ ਨੂੰ ਮਹੰਤ ਵਾਸੀ ਬੈਲੋਲਪੁਰ ਨਿਰਮਲ ਸਿੰਘ ਗੋਪੀ ਅਤੇ ਜਗਦੀਪ ਸਿੰਘ ਵਾਸੀ ਇੰਦਰਾ ਕਲੋਨੀ ਸ਼ਾਮਿਲ ਨੇ ਸੰਬੰਧੀ ਸਾਰੀ ਜਾਣਕਾਰੀ ਮਾਛੀਵਾੜਾ ਵਿਖੇ ਪ੍ਰੈਸ ਕਾਨਫਰੰਸ ਦੌਰਾਨ ਡੀਐਸਪੀ ਕਰਲੋਚਨ ਸਿੰਘ ਨੇ ਦਿੱਤੀ ਹੈ। ਡੀਐਸਪੀ ਤਰਲੋਚਨ ਦੱਸਿਆ ਕਿ ਰੇਨੂ ਮਹਾਂਤ ਨੇ ਕੁਝ ਦਿਨ ਪਹਿਲਾਂ ਹੀ ਬਹਿਰਾਮਪੁਰ ਬੇਟ ਵਿਖੇ ਜਿਸ ਘਰ ਜੁਲੁੱਟ ਕੀਤੀ ਸੀ ਉਹਨਾਂ ਦੇ ਘਰ ਮੁੰਡਾ ਹੋਇਆ ਸੀ ਜਿੱਥੋਂ ਉਹ ਵਦਾਈ ਲੈ ਕੇ ਆਇਆ ਸੀ। ਇਹ ਕੇਨਰ ਜਿਸ ਘਰ ਵਦਾਈ ਦੇਣ ਜਾਂਦਾ ਸੀ ਉੱਥੇ ਸਾਰਾ ਮੁਆਇਨਾ ਕਰਨ ਤੋਂ ਬਾਅਦ ਆਪਣੇ ਸਾਥੀਆਂ ਸਮੇਤ ਨੁਟਦੀ ਵਾਰਦਾਤ ਨੂੰ ਅੰਜਾਮ ਦਿੰਦਾ ਸੀ। 10 ਦਿਨ ਦੱਸਿਆ ਕਿ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕਰਨ ਤੋਂ ਬਾਅਦ ਰਿਮਾਂਡ ਤੇ ਲਿਆ ਜਾਵੇਗਾ ਤੇ ਪਿਸਤਲ ਦੇ ਜ਼ੋਰ ਤੇ ਜੋ ਹੋਰ ਵਾਰਦਾਤਾਂ ਕੀਤੀਆਂ ਸਨ ਉਹਨਾਂ ਦਾ ਵੀ ਖਲਾਸਾ ਕੀਤਾ ਜਾਵੇਗਾ। ਹੁਣ ਲੈ ਫੜੇ ਗਿਆ ਜੀ ਉਹ ਫੜੇ ਗਿਆ। ਇਹ ਨਹੀਂ ਸਾਡੇ ਮਿਤੀ 21/8/2024 ਨੂੰ ਮਛਵਾੜੇ ਸ਼ਹਿਰ ਦੇ ਵਿੱਚ ਉਰੀ ਹੋਈ ਸੀ। ਚੋਰੀ ਦੇ ਵਿੱਚ ਮਨਮੋਹਨ ਸ਼ਰਮਾ ਜੀ ਦਾ ਜਿਹੜਾ ਘਰ ਸੀ ਜਿਹੜੇ ਨਹੀਂ ਤੋੜਿਆ ਸੀ। ਚੋਰੀ ਦੇ ਵਿੱਚ ਕਰਵਾ ਲਵਾਂ ਤੇ ਜਿਹੜੇ 4 ਲਾਈਵ ਜਿੰਦਾ ਪਰ ਉਸ ਨਾਲ ਚੋਰੀ ਕਰਕੇ ਲੈ ਗਏ ਸੀ ਦੋ ਬਣਾ ਕਰਦਾ ਹੋਰ ਵੀ ਕਦਾ ਗਨੇ ਦੀ ਜਿਹੜੀ ਕੋਈ ਲੈ ਗਏ ਉਸ ਕੇਸ ਦੀ ਐਮੀ ਤੁਹਾਨੂੰ ਦੇਖਦੇ ਹੋਏ ਵੀ ਵੈਪਨ ਜਿਹੜਾ ਚੋਰੀ ਹੋਇਆ ਸਾਡੇ ਮਾਨਯੂਗ ਐਸਐਸਪੀ ਸਾਹਿਬ ਤੇ ਸਾਡੇ ਸੀਨੀਅਰ ਅਫਸਰਾਂ ਵੱਲੋਂ ਜਿਹੜੀਆਂ ਤਿੰਨ ਟੀਮਾਂ ਗਠਿਤ ਕੀਤੀਆਂ ਇਹਦੇ ਜਾਂ ਸੀਐਸਟੀਫਿਕ ਤਰੀਕੇ ਨਾਲ ਟੈਕਨੀਕਲ ਤਰੀਕੇ ਨਾਲ ਹੋਮਨ ਇੰਟੈਲੀਜੈਂਸੀ ਦੇ ਰਾਹੀਂ ਕੜੀ ਨਾਲ ਕੜੀ ਜੋੜਦੇ ਉਦੋਂ ਦੇ ਐਸਐਸਪੀ ਐਸ ਨੂੰ ਪਲੇਸ ਕਰਨ ਲਈ ਬਵਾਹਾਰ ਹੋਈ ਸੀ ਇਸ ਸਾਨੂੰ ਉਦੋਂ ਸਾਡੀ ਪੁਲਿਸ ਪਾਰਟੀ ਨੂੰ ਸਫਲਤਾ ਮਿਲੀ ਆ। ਕੱਲ ਜਦੋਂ ਸਾਡੇ ਐਸਐਚਓ ਸਾਹਿਬ ਦੇਨ ਦੀ ਟੀਨਰਡ ਨਕਲ ਆਇਆ ਸੀ। ਉੱਥੇ ਜਿਹੜੇ ਤਿੰਨ ਬੰਦੇ ਆ ਨਿਰਮਲ, ਏਲੀਅਸ ਗੋਪੀ, ਇੰਦਰਾ ਕਲੋਨੀ ਮਾਸ਼ਪੋੜੇ ਦਾ ਤੇ ਰੈਨੂ ਮਹੰਤ ਹੈ। ਇਹਦੇ ਬਾਰੇ ਮੈਂ ਦੱਸਣਾ ਚਾਹਣਾ ਰੈਨੂ ਮਹੰਤ 5-6 ਮਹੀਨੇ ਪਹਿਲਾਂ ਵੀ ਜਿਹੜੀ ਐਸਐਮਓ ਸਾਹਿਬ ਸਮਰਾਲੇ ਦੇ ਅਟੈਕ ਹੋਇਆ ਸੀ ਲੁੱਟ ਦੀ ਦੀ ਹਤ ਨਾਲ। ਉਹਦੇ ਵਿੱਚ ਵੀ ਇਹ ਅਰੈਸਟ ਕੀਤੀ ਸੀ। ਇਹ ਜਵਾਨ ਤੇ ਸੀ ਉਹ ਜੀ। ਇਹ ਹੁਣ ਜਵਾਨ ਤੇ ਸੀ। ਇਸ ਤੋਂ ਬਿਨਾਂ ਇੱਕ ਜਗਦੀਪ ਸਨੋ ਬਲਵਿੰਦਰ ਸਿੰਘ ਇਹ ਵੀ ਹਦਰਾ ਗਮੋਨੀ ਦਾ ਰਹਿਣ ਵਾਲਾ ਸੀ ਇਹਨਾਂ ਬੰਦਿਆਂ ਨੇ ਇਹਦੇ ਘਰੇ ਚੋਰੀ ਕੀਤੀ ਸੀ ਤੇ ਇਹ ਰਵਾਲਵਰ ਚੋਰੀ ਕਰਨ ਤੋਂ ਬਾਅਦ ਇਹਨਾਂ ਨੇ ਰਾਮਪੁਰ ਜਿਹੜਾ ਪਿੰਡ ਬੰਦਾ ਚੰਪੌਰ ਸਾਹਿਬ ਥਾਣੇ ਦੇ ਵਿੱਚ ਉੱਥੇ ਜਿਹੜਾ ਰੈਨੂ ਮਹੰਤ ਹੈ ਵਧਾਈ ਦੇ ਬਾਨੇ ਨਾਲ ਉਸ ਘਰ ਤੱਕ ਗਿਆ ਸੀ ਕੁਝ ਦਿਨ ਪਹਿਲਾਂ ਉਹ ਕੌ ਆਇਡੈਂਟੀਫਾਈ ਕਰਨ ਤੋਂ ਬਾਅਦ ਦੋ ਦੂਜੇ ਸਾਥੀਆਂ ਨੂੰ ਲੈ ਕੇ ਬਿਦ ਰਵਾਲਵਰ ਉੱਥੇ ਲੇਡੀ ਜੀ ਜੀ ਹੈ ਵਾਲੀਆਂ ਦੀ ਸਨੈਚਿੰਗ ਕੀਤੀ ਇਹਨਾਂ ਤੇ ਰਵਾਲਵਰ ਵੀ ਧਾਣਿਆਂ ਨਾਲ ਜਦੋਂ ਇਹਦੇ ਮੁਰੇ ਨੂੰ ਲੁਕਣ ਦੀ ਕੋਸ਼ਿਸ਼ ਕੀਤੀ ਤੇ ਬੜੀ ਅਹਿਮ ਕੜੀ ਨਾਲ ਕੜੀ ਜੋੜਦੇ ਅਸੀਂ ਨਾ ਤਿੰਨਾਂ ਬੰਦਿਆਂ ਨੂੰ ਅਰੈਸਟ ਕੀਤਾ ਇਹਨਾਂ ਕੋਲ ਜਿਹੜਾ ਸਾਡਾ ਚੂਰੀਆਰ ਵਲਵਰ ਸੀ ਉਹ ਬਰਾਮਦ ਕੀਤਾ ਇਸ ਤੋਂ ਮੈਨਾ ਜਿਹੜੀ ਬਹਿਰਾਮਪੁਰ ਦੀ ਲੁੱਟ ਦੀ ਵਾਰਦਾਤ ਸੀ ਉਹ ਵੀ ਟ੍ਰੇਸ ਹੋਈ ਹੈ ਇਸ ਤੋਂ ਇਹਨਾਂ ਦੇ ਨਾਲ ਜਿਹੜੇ ਹੋਰ ਇੱਕ ਹੋਰ ਸਾਥੀ ਚਰਨਜੀਤ ਬਲਵਿੰਦਰ ਸਿੰਘ ਜਿਹੜਾ ਉਸ ਬਹਿਰਾਮਪੁਰ ਦੀ ਖੋਦੇ ਵਿੱਚ ਵੀ ਨਾਲ ਸੀ ਉਸ ਦੇ ਨਾਲ ਇੱਕ ਸੁਖਵਿੰਦਰ ਗੌਰ ਆ ਵਾਈਫ ਆਪ ਆ ਪੁਰਾਣਾ ਇਥੇ ਸਮਗਲਰ ਟਿੱਡਾ ਕਰਕੇ ਉਦੀ ਘਰ ਵਾਲੀ ਇਹਨਾਂ ਨੂੰ 8 ਗ੍ਰਾਮ ਜਿਹੜੀ ਆ ਹੈਰੋਂ ਦੇ ਨਾਲ ਅਸੀਂ ਰੈਸਟ ਕੀਤਾ ਇਹਨਾਂ ਨੂੰ ਝੜਸਾਬ ਗੁਰਦਾਰਾ ਸਾਹਿਬ ਦੇ ਲੱਗੀਆਂ ਦੀ ਸਾਡੇ ਜਿਹੜੇ ਦੋ ਕੇਸੇ ਟਰੇਸ ਹੋਇਆ ਉਹਨਾਂ ਇਨਵੈਸਟੀਗੇਸ਼ਨ ਸਾਡੀ ਗoing ਹੋਣਾ ਇਹਨਾਂ ਦਾ ਰਿਮਾਰਕ ਲੱਗਾ ਹੋਰ ਵੀ ਦੇਖਾਂਗੇ ਇਹਨਾਂ ਨੇ ਕਿੰਨੀਆਂ ਵਾਰਤਾ ਤਮ ਉਨਜਾਮ ਦਿੱਤਾ ਇਸ ਤੋਂ ਬਨਵਾ ਵੀ ਦੱਸਣਾ ਚਾਹਣਾ ਜਿਹੜਾ ਨਿਰਮਲ ਗੋਪੀ ਆ ਇਹਦੇ ਆਲਰੇਡੀ ਤਿੰਨ ਪਰਚੇ ਦਰਜ ਨੇ ਰੈਨੂ ਮਹੰਤ ਦੇ ਆਲਰੇਡੀ ਤਿੰਨ ਪਰਚੇ ਦਰਜ ਆ ਜਿਹੜਾ ਜਗਦੀਪ ਆ ਉਹਦੇ ਦੋ ਪਰਚੇ ਦਰਜ ਨੇ ਇਹ ਜਿਹੜੇ ਮਹਾਂਤਾ ਇਹ ਗਰੋਧਾ ਸਰਗਨਾ ਇਹ ਜੀ ਮੇਰੀ ਹੈ ਜਿਹੜਾ ਇਹਨੇ ਬਣਾਇਆ ਦਾ ਚੋੜਾ ਪਰ ਇਹਨੂੰ ਮਹਾਂਤਾ ਜਿਹੜਾ ਗਰੋਧਾ ਸਰਗਨਾ ਵੀ ਸੀ ਇਹ ਆਇਡੈਂਟੀਫਿਕੇਸ਼ਨ ਵੀ ਜਿਹੜੇ ਜਿੱਥੇ ਲੁੱਟ ਕਰਨੀ ਜਾਂਦੀ ਸੀ ਜਗ੍ਹਾ ਦੀ ਪਛਾਣ ਵੀ ਇਹੀ ਕਰਦਾ ਸੀ ਇਹ ਭੇਸਵਰਤ ਕੇ ਬਾਅਦ ਚ ਜਾਂਦਾ ਸੀ ਪਹਿਲਾਂ ਨਾਗਰਿਕ ਭੇਸ ਬਾਅਦ ਚ ਉਹ ਦੂਜੀ ਭੇਸ ਕਰਨੀ ਜੂਨੀ ਬੈਲ ਹੋਈ ਹੈ ਕੋਈ ਹਾਂਜੀ ਹਾਂਜੀ ਪਹਿਲਾਂ ਮਹਾਂਤਾ ਦੇ ਭੇਸ ਜਾਂਦਾ ਸੀ ਉਸ ਤੋਂ ਬਾਅਦ ਫਿਰ ਜਿਹੜੇ ਆਮ ਬੰਦੇ ਵਾਲੇ ਕਪੜੇ ਪਾ ਕੇ ਫਿਰ ਇਹ ਲੁੱਟ ਦੀ ਵਾਰਦਾਤ ਨੂੰ ਜਾਂਮੂ ਵਿੱਚ ਤਾਂ ਜਿਹੜਾ ਵਾਰਡਰ ਉਹਨੇ ਕੋਈ ਹੋਰ ਵਾਰਤਾ ਵੀ ਕੀਤੀ ਹੈ ਕੋਈ ਇਹ ਸੰਭੜ ਜਿਹਨਾਂ ਸਾਡੀਆਂ ਨੂੰ ਤੁਹਾਨੂੰ ਦੱਸਿਆ ਵੀ ਜਿਹੜੀ ਇਹ ਸਾਡੀ ਬਰਾਮਪਰਾਂ ਦੀ ਟ੍ਰੇਸ ਹੋਈ ਹੈ ਇਹਦਾ ਰਮਾਂਡ ਲੈ ਕੇ ਜਿਹੜੀ ਇਨਵੈਸਟੀਗੇਸ਼ਨ ਹੋਈ ਉਹਨੂੰ ਹੋਰ ਵੀ ਐਮ ਸਰਾਬ ਲੱਗਣ ਦੀ ਸੰਭਾਵਨਾ ਨਾਲ ਇਹ ਤਿੰਨ ਬੰਦੇ ਗਰੋਸ ਸੀ ਕਿ ਹੋਰ ਵੀ ਕੁ ਬੰਦੇ ਸ਼ਾਮ ਲੈ ਗਏ ਨਹੀਂ ਨਹੀਂ ਇਹ ਤਿੰਨ ਬੰਦੇ ਸੀ ਜਿਹੜੇ ਜਿਨ੍ਹਾਂ ਨੇ ਲੁੱਟ ਦੀ ਵਾਰਦਾਤ ਨੂੰ ਜਾਂ ਦੱਸਤਾ